ਸਤਿ ਸ੍ਰੀ ਅਕਾਲ ਜੀ। ਆਪਣੇ ਫੇਸਬੁੱਕ ਤੇ YouTube ਵਾਲੇ ਜਿੰਨੇ ਵੀ ਵੀਰ ਆਪਣੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਪਤਾ ਹੀ ਆ ਕਿ ਆਪਾਂ ਪਿਛਲੇ ਹਫਤੇ ਤੋਂ ਰੇਗਿਸਤਾਨ ਤੇ ਮੱਧ ਪ੍ਰਦੇਸ਼ ਦੇ ਵਿੱਚ ਆਪਾਂ ਘੁੰਮਣ ਲਈ ਗਏ ਹੋਏ ਸੀ। ਕੁਛ ਆਪਾਂ ਉੱਥੇ ਕੰਪੈਨਾਂ ਵੀ ਦੇਖੀਆਂ ਜਿਹੜੀਆਂ ਕਿ ਵਿਕਾਊ ਸੀਗੀਆਂ, ਤੇ ਦੋ ਕੁ ਕੰਪੈਨਾਂ ਦਾ ਆਪਾਂ ਸੌਦਾ ਵੀ ਕੀਤਾ। ਦਸ਼ਮੇਸ਼ ਤੇ ਕੇ ਐਸ ਕੰਪੈਨ ਦਾ ਆਪਾਂ ਸੌਦਾ ਕੀਤਾ ਵੇਚਣ ਵਾਸਤੇ। ਬਾਕੀ ਜੇ ਕਿਸੇ ਵੀਰ ਨੂੰ ਕੰਪੈਨ ਚਾਹੀਦੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਆਪਣਾ ਨੰਬਰ ਹੈਗਾ ਤਿਰਾਸੀ ਛੇ ਸੌ ਅੱਠ ਵੀਹ ਇੱਕ ਸੌ ਨੜਿਨਵੇਂ। ਤੇ ਇਹ ਕੰਪੈਨ ਆਪਾਂ ਵੇਚਣ ਵਾਸਤੇ ਹੀ ਲਈਆਂ, ਤੇ ਨਾਲੇ ਆਪਾਂ ਉੱਥੇ ਯਾਰਾਂ ਦੋਸਤਾਂ ਨੂੰ ਮਿਲਣਾ ਸੀਗਾ ਤੇ ਮਿਲੇ, ਤੇ ਉਹਨਾਂ ਕੋਲੇ ਆਪਾਂ ਗਏ ਸੀ। ਇੱਕ ਦੋਸਤ ਦੇ ਤਾਇਆ ਜੀ ਦੀ ਡੈਥ ਹੋ ਗਈ ਸੀ, ਚਾਰ ਪੰਜ ਦਿਨ ਆਪਾਂ ਨੂੰ ਉਹਨਾਂ ਦੇ ਘਰੇ ਰਹਿਣਾ ਪੈ ਗਿਆ। ਭਗਤ ਸਿੰਘ ਨਾਂ ਦਾ ਦੋਸਤ, ਰਤਲਾਮ ਦੇ ਨਾਲ ਪਿੰਡ ਰਘੂਨਾਥਗੜ੍ਹ, ਰਘੂਨਾਥਗੜ੍ਹ ਪਿੰਡ ਦਾ ਨਾਂ ਸੀਗਾ। ਜਾਵਰੇ ਦੇ ਤੇ ਰਤਲਾਮ ਦੇ ਸੰਨ 'ਚ ਪੈ ਜਾਂਦਾ ਜੀ ਇਹ ਪਿੰਡ। ਚਾਰ ਪੰਜ ਦਿਨ ਆਪਾਂ ਉੱਥੇ ਰਹੇ ਤੇ ਬਹੁਤ ਉਸ ਲੋਕਾਂ ਨੇ ਆਪਣਾ ਆਇਓ ਭਗਤ ਕੀਤੀ। ਵਧੀਆ ਮਜ਼ ਸਵਾਦ ਨਾਲ ਆਪਾਂ ਰਹੇ, ਵਧੀਆ ਉੱਥੇ ਘੁੰਮੇ ਫਿਰੇ। ਇੱਕ ਦੋ ਦਿਨ ਲਈ ਆਪਾਂ ਆਸੇ-ਪਾਸੇ ਘੁੰਮਣ ਵੀ ਗਏ। ਤੇ ਇਸ ਸਫ਼ਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਆਪਣੇ ਨਾਲ ਨਿਰਮਲ ਸਿੰਘ ਸੋਨੀ ਗਿੱਲ ਅਤੇ ਦੋ ਬੰਦੇ ਆਪਣੇ ਨਾਲ ਸੁਰਮੁਖ ਸਿੰਘ ਵੈਦ ਸੁਲਿਆਣੀ ਤੋਂ ਤੇ ਪਿੰਦੀ ਸੁਲਿਆਣੀ ਨਾਲ ਸੀ। ਤੇ ਰਾਤ ਆਪਾਂ ਗਿਆਰਾਂ ਵਜੇ ਦੇ ਕਰੀਬ ਘਰੇ ਪਹੁੰਚ ਗਏ ਸੀ। ਤੇ ਆਪਾਂ ਕੱਲ੍ਹ ਦਾ ਬਲੌਗ ਸੀਗਾ ਜਿਹੜਾ ਉਹ ਆਪਾਂ ਰਸਤੇ ਦੇ ਵਿੱਚ ਪਾਇਆ ਸੀ ਜਦੋਂ ਆਪਾਂ ਚਾਹ ਪੀਂਦੇ ਸੀ। ਲੇਟ ਹੋਣ ਦੇ ਕਾਰਨ ਆਪਾਂ ਤੁਹਾਨੂੰ ਨਹੀਂ ਦੱਸ ਸਕੇ ਘਰੇ ਪਹੁੰਚੇ ਹਾਂ। ਤੇ ਅੱਜ ਆਪਾਂ ਰੈਸਟ ਕਰਕੇ, ਕਿਉਂਕਿ ਇੰਨੇ ਲੰਮੇ ਸਫ਼ਰ ਦੇ ਵਿੱਚ ਬੰਦਾ ਥੱਕ ਜਾਂਦਾ, ਰੈਸਟ ਰੁਸਟ ਕਰਕੇ ਅੱਜ ਉੱਠ ਕੇ ਆਪਾਂ ਸੋਚਿਆ ਵੀ ਆਪਣੇ ਵੀਰਾਂ ਦੇ ਨਾਲ ਬਲੌਗ ਸਾਂਝਾ ਕੀਤਾ ਜਾਵੇ।
ਆਪਣੇ ਬਹੁਤ ਜ਼ਿਆਦਾ ਠੰਡ ਆ ਜੀ ਤੇ ਰੈਗ ਰਾਜਸਥਾਨ ਕੋਟੇ ਏਰੀਏ ਦੇ ਵਿੱਚ ਵੀ ਕੋਈ ਜ਼ਿਆਦਾ ਸਾਨੂੰ ਠੰਡ ਮਹਿਸੂਸ ਨਹੀਂ ਹੋਈ ਤੇ ਐਮਪੀ ਏਰੀਏ ਦੇ ਵਿੱਚ ਵੀ ਦਿਨੇ ਤਾਂ ਮੰਨ ਲਓ ਵੀ ਟੀ ਸ਼ਰਟ ਟੀ ਸ਼ਰਟ ਪਾ ਕੇ ਤੇ ਨਹੀਂ ਤਾਂ ਜੇ ਸ਼ਰਟ ਪਾ ਲਈ, ਅਸੀਂ ਮੋਟੀ ਸ਼ਰਟ ਪਾ ਲਈ ਤੇ ਪਸੀਨਾ ਕਾਫੀ ਆਉਂਦਾ ਸੀ। ਰਾਤ ਨੂੰ ਮਾੜੀ ਮੋਟੀ ਠੰਡ ਜਿਹੀ ਹੋ ਜਾਂਦੀ ਆ, ਦਿਨੇ ਤਾਂ ਪੂਰੀ ਗਰਮੀ ਆ ਜੀ ਇਸ ਟਾਈਮ ਉੱਥੇ। ਬਾਕੀ ਮੀਂਹ ਦੱਸਿਆ ਸੀਗਾ ਮੌਸਮ ਨੇ, ਬੱਦਲਵਾਈ ਜਿਹੀ ਹੋ ਗਈ ਸੀ, ਹੋ ਸਕਦਾ ਵੀ ਹਵਾ ਵਗਣ ਦੇ ਨਾਲ ਹੁਣ ਠੰਡ ਹੋ ਗਈ ਹੋਵੇ। ਤੇ ਆਪਾਂ ਆਪਣੇ ਕੰਪੈਨ ਵਾਲੇ ਵੀਰਾਂ ਨੂੰ ਦੱਸਿਆ ਵੀ ਸੀਗਾ ਵੀ ਕਣਕ ਬਹੁਤ ਘੱਟ ਹੈ ਰਤਲਾਮ ਏਰੀਏ ਦੇ ਵਿੱਚ। ਮਟਰ ਤੇ ਪਿਆਜ਼ ਤੇ ਲਸਣ, ਮਟਰ ਦਾ ਚੰਗਾ ਰੇਟ ਹੋਣ ਕਾਰਨ ਮਟਰ ਬਹੁਤ ਜ਼ਿਆਦਾ ਜੀ। ਮਟਰ ਵਾਲੀ ਥਾਂ ਤੇ ਹੁਣ ਉਹਨਾਂ ਨੇ ਪਿਆਜ਼ ਲਾ ਦੇਣਾ। ਅੱਗੇ ਮਟਰ ਵਾਲੀ ਥਾਂ ਤੇ ਕਣਕ ਬੀਜਦੇ ਸੀਗੇ। ਤੇ ਇਸ ਟਾਈਮ ਅਸੀਂ ਜਿੰਨੇ ਵੀ ਬੰਦਿਆਂ ਨੂੰ ਮਿਲੇ ਆ ਜਾਂ ਜਿੰਨੇ ਵੀ ਬੰਦਿਆਂ ਨਾਲ ਆਪਣੀ ਗੱਲਬਾਤ ਹੋਈ ਆ, ਸਾਰਿਆਂ ਨੇ ਇਹੀ ਦੱਸਿਆ ਵੀ ਆਪਾਂ ਇਸ ਵਾਰ ਮਟਰਾਂ ਵਾਲੀ ਜਗ੍ਹਾ ਤੇ ਪਿਆਜ਼ ਲਾਵਾਂਗੇ ਤੇ ਰਕਬਾ ਉਹ ਵੀ ਘੱਟ ਜਾਣਾ ਜੀ ਪਿਆਜ਼ ਵਾਲਾ, ਤੇ ਲੋਕਲ ਕੰਪੈਨ ਵੀ ਕਾਫੀ ਹੋ ਗਈ ਆ। ਬਾਕੀ ਕੁਛ ਵੀਰ ਸਾਨੂੰ ਮਿਲੇ ਸੀ ਵੀ ਦਪਾਲਪੁਰ ਸਾਈਡ ਵੱਲ ਕਣਕ ਹੈਗੀ ਆ, ਪਰ ਉਹ ਵੀ ਕਿਰਿਆ ਕਰਮ 'ਚ ਆਏ ਹੋਏ ਬੰਦਿਆਂ ਨਾਲ ਗੱਲਬਾਤ ਹੋਈ ਸੀ, ਉਹਨਾਂ ਦੇ ਦੱਸਣ ਮੁਤਾਬਕ ਅਸੀਂ ਉਸ ਏਰੀਏ ਦੇ ਵਿੱਚ ਖੁਦ ਜਾ ਕੇ ਘੁੰਮੇ ਨਹੀਂ। ਬਾਕੀ ਜੇ ਕਿਸੇ ਵੀਰ ਨੇ ਕੰਪੈਨ ਲੈ ਕੇ ਜਾਣਾ ਤਾਂ ਭਾਈ ਆਪਦਾ ਜਾ ਕੇ ਉੱਥੇ ਪਤਾ ਕਰ ਸਕਦਾ, ਪਰ ਇਸ ਏਰੀਏ ਦੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇ ਦਿਆਂਗੇ ਵੀ ਇਸ ਏਰੀਏ ਦੇ ਵਿੱਚ ਕਣਕ ਬਹੁਤ ਘੱਟ ਹੈ। ਆਪਦਾ ਸੋਚ ਸਮਝ ਕੇ ਪੂਰਾ ਪੱਕਾ ਪਤਾ ਕਰਕੇ ਜਾਇਓ, ਕਿਸੇ ਦੇ ਝਾਂਸੇ ਦੇ ਵਿੱਚ ਆ ਕੇ ਤੁਹਾਨੂੰ ਐਵੇਂ ਤੇਲ ਸਾੜਨ ਦੀ ਲੋੜ ਨਹੀਂ, ਕਿਉਂਕਿ ਡਰਾਈਵਰ ਵੀ ਐਡਵਾਂਸ ਭਾਲਦੇ ਆ, ਮਹੀਨਾ ਪਹਿਲਾਂ ਵੀ ਜਾ ਕੇ ਬੈਠਣਾ। ਹਾਂਜੀ, ਬਾਕੀ ਕੋਟੇ ਏਰੀਏ ਦੇ ਵਿੱਚ ਕਣਕ ਬਹੁਤ ਆ ਜੀ, ਪੂਰਾ ਕੋਟਾ ਏਰੀਆ ਕਣਕ ਦਾ। ਸ਼ੋਹਪੁਰ ਦੇ ਵਿੱਚ ਕਣਕ ਬਹੁਤ ਆ, ਛੋਲੇ ਛਾਲੇ ਚਣੇ ਘੱਟ ਆ। ਜਿਹੜੇ ਏਰੀਏ 'ਚ ਕਣਕ ਹੁੰਦੀ ਹੈ, ਯਾਨੀ ਕਿ ਕਣਕ ਹੈ। ਕਣਕ ਕਈ ਜਗ੍ਹਾ ਬੀਜਣ ਵਾਲੀ ਵੀ ਪਈ ਹੈ ਜੀ ਹਜੇ।
ਬਾਕੀ ਜਿੱਥੋਂ ਤੱਕ ਸਾਡਾ ਮੁਤਾਬਕ ਆ ਵੀ ਥੋੜ੍ਹੇ ਦਿਨਾਂ ਦਾ ਫਰਕ ਭਾਵੇਂ ਪਵੇ ਪੈ ਜਾਵੇ, ਪਰ ਜਿਹੜਾ ਪੰਜਾਬ ਅਤੇ ਸ਼ੋਹਪੁਰ ਦਾ ਸੀਜ਼ਨ ਆ, ਮੇਰੇ ਹਿਸਾਬ ਨਾਲ ਜੀ ਇਕੱਠਾ ਰਹੂਗਾ। ਕੋਈ ਜ਼ਿਆਦਾ ਉਸ ਸੀਜ਼ਨ ਦੇ ਵਿੱਚ ਅੰਤਰ ਨਹੀਂ ਰਹਿਣਾ। ਇਹ ਨਾ ਕੋਈ ਵੀਰ ਸੋਚੇ ਵੀ ਆਪਾਂ ਉੱਥੋਂ ਦੇ ਸੀਜ਼ਨ ਲਾ ਕੇ ਪੰਜਾਬ ਦਾ ਸੀਜ਼ਨ ਲਾ ਲਾਂਗੇ। ਹਾਂ, ਇੰਨਾ ਹੋ ਸਕਦਾ ਵੀ ਕੋਟੇ ਦਾ ਸੀਜ਼ਨ ਲਾ ਕੇ ਪੰਜਾਬ ਕੰਬਾਈਨ ਪਹੁੰਚ ਸਕਦੀ ਆ। ਕੋਟੇ ਦਾ ਸੀਜ਼ਨ ਲੱਗ ਜਾਊਗਾ ਪੰਜਾਬ ਤੋਂ ਪਹਿਲਾਂ, ਕਿਉਂਕਿ ਕੋਟੇ ਅਤੇ ਪੰਜਾਬ 'ਚ ਕਣਕ ਇੱਕੋ ਜਿਹੀ ਆ। ਚਾਹੇ ਪੰਜਾਬ ਦੇ ਵਿੱਚ ਪਹਿਲਾ ਪਾਣੀ ਲੱਗਾ, ਕੋਟੇ ਦੇ ਵਿੱਚ ਦੋ ਦੋ ਪਾਣੀ ਲੱਗ ਗਿਆ ਜੀ ਕਣਕ ਨੂੰ। ਅਤੇ ਬਾਕੀ ਗਰਮੀ ਆਪਣੇ ਨਾਲੋਂ ਜ਼ਿਆਦਾ ਹੁੰਦੀ ਆ, ਤੁਹਾਨੂੰ ਕੰਬਾਈਨ ਵਾਲੇ ਵੀਰਾਂ ਨੂੰ ਦੱਸਣ ਦੀ ਕੋਈ ਲੋੜ ਨਹੀਂ ਜ਼ਿਆਦਾ, ਪਤਾ ਹੀ ਹੈ। ਅਤੇ ਫਿਰ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਆਪਣਾ ਦੇਖ ਕੇ, ਖਰਚਾ ਬਹੁਤ ਆ ਜੀ, ਮਹਿੰਗਾਈ ਬਹੁਤ ਜ਼ਿਆਦਾ ਆ, ਟੂਲ ਟੈਕਸ, ਪੁਲਿਸ ਖਰਚਾ ਕਾਫੀ ਪੈ ਜਾਂਦਾ। ਚਲੋ ਅੱਗੇ ਤੁਹਾਡੀ ਮਰਜ਼ੀ ਆ, ਜਿਹਨੇ ਕੰਬਾਈਨ ਲਈ ਆ, ਸਾਡੇ ਆਖੇ 'ਤੇ ਕਿਸੇ ਨੇ ਖੜ੍ਹਨਾ ਤਾਂ ਹੈ ਨਹੀਂ। ਜਿਹਨੇ ਧੰਦਾ ਕਰਨਾ ਉਹਨੇ ਜਾਣਾ ਵੀ ਜ਼ਰੂਰ ਆ। ਅਸੀਂ ਵੀ ਜਾਣਾ ਜੀ, ਅਸੀਂ ਵੀ ਤੁਹਾਨੂੰ ਇਹ ਨਾ ਇਹ ਨਾ ਸੋਚੋ ਵੀ ਅਸੀਂ ਇਹ ਗੱਲ ਕਹਿੰਦੇ ਹਾਂ। ਹਾਂ, ਬਾਕੀ ਅਸੀਂ ਹੋ ਸਕਦਾ ਵੀ ਰਤਲਾਮ ਏਰੀਏ ਦੇ ਵਿੱਚ ਨਾ ਜਾਈਏ, ਅਸੀਂ ਕੋਟੇ ਅਤੇ ਸ਼ੋਹਪੁਰ ਦਾ ਹੀ ਏਰੀਆ ਲਾਈਏ, ਕਿਉਂਕਿ ਉੱਧਰ ਕਣਕ ਘੱਟ ਹੋਣ ਦੇ ਕਾਰਨ, ਕਿਉਂਕਿ ਸਾਡੀਆਂ ਤਾਂ ਉੱਧਰ ਕੰਬਾਈਨਾਂ ਖੜ੍ਹੀਆਂ ਹੋਈਆਂ ਆਲਰੇਡੀ, ਸਾਨੂੰ ਖਰਚਾ ਨਹੀਂ ਪੈਣਾ ਜੀ ਕੋਈ। ਜੇ ਮੰਨ ਲਾ ਖਰਚਾ ਪਿਆ ਵੀ ਤਾਂ ਢਾਈ ਤਿੰਨ ਸਾਢੇ ਕੁ ਤਿੰਨ ਸੌ ਕਿਲੋਮੀਟਰ ਦਾ ਏਰੀਆ, ਪਰ ਹੱਥ ਪੱਲੇ ਕੁਛ ਨਹੀਂ ਹੋਣਾ। ਚੌਥਾ ਹਿੱਸਾ ਕਣਕ ਆ, ਚੌਥੇ ਹਿੱਸੇ 'ਚ ਲੋਕਲ ਕੰਬਾਈਨਾਂ 'ਤੇ ਆਪਣਾ ਕੋਈ ਜ਼ਿਆਦਾ ਨਫੇ ਵਾਲੀ ਗੱਲ ਨਹੀਂ। ਡਰਾਈਵਰਾਂ ਨੇ ਤਾਂ ਉਹੀ ਲੈ ਜਾਣੇ ਆ, ਰਾਹ ਦਾ ਖਰਚਾ ਉਹੀ ਪੈ ਜਾਣਾ, ਉੱਥੇ ਰਹਿਣ ਦਾ ਖਰਚਾ ਤੁਹਾਨੂੰ ਪਤਾ ਵੀ ਰੋਟੀ ਪਾਣੀ ਬਹੁਤ ਖਰਚੇ ਬਣ ਜਾਂਦੇ ਆ। ਇਸ ਕਰਕੇ ਸਾਡੀ ਕੋਈ ਪੱਕੀ ਸਲਾਹ ਨਹੀਂ ਵੀ ਅਸੀਂ ਰਤਲਾਮ ਏਰੀਆ ਵੀ ਲਾਵਾਂਗੇ। ਇੱਕ ਮਹੀਨਾ ਪਹਿਲਾਂ ਸੂਲੀ ਚੜ੍ਹਨਾ ਪੈਂਦਾ ਅਤੇ ਬਾਕੀ ਜਿਹੜਾ ਜਦੋਂ ਸਮਾਂ ਘੱਟ ਹੋਵੇ ਅਤੇ ਵਿਹਲੇ ਬੰਦਿਆਂ ਦਾ ਖਰਚਾ ਤੁਹਾਨੂੰ ਪਤਾ ਵੀ ਵੱਧ ਜਾਂਦਾ ਹੈ, ਇਸ ਕਰਕੇ ਆਪਾਂ ਉਹ ਏਰੀਆ ਨਹੀਂ ਲਾਵਾਂਗੇ। ਬਾਕੀ ਜਿਹਦੇ ਕੋਲੇ ਪੱਕਾ ਏਰੀਆ ਹੈਗਾ ਆਪਦਾ ਵੇਖ ਕੇ ਜਾਇਓ। ਸਾਡੀਆਂ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਰਾਤ ਅਸੀਂ ਗਿਆਰਾਂ ਕੁ ਵਜੇ ਘਰੇ ਪਹੁੰਚ ਗਏ ਸੀ। ਸਫ਼ਰ ਬਹੁਤ ਵਧੀਆ ਰਿਹਾ, ਬਹੁਤ ਇੰਜੋਏ ਕੀਤਾ। ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ, ਕਮੈਂਟ ਅਤੇ ਲਾਈਕ ਕਰੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ।